ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਪਹਿਲਾ ਰਾਜਾ 3 ਅਧਿਆਇ ਦੀ 5 ਨੰਬਰ ਆਇਤ। ਗਿਬਿਓਨ ਸ਼ਹਿਰ ਵਿੱਚ ਰਾਤ ਦੇ ਸਮੇਂ ਸੁਪਨੇ ਵਿੱਚ ਸੁਲੇਮਾਨ ਨੂੰ ਯਹੋਵਾ ਦਾ ਦਰਸ਼ਨ ਹੋਇਆ। ਪਰਮੇਸ਼ਰ ਨੇ ਆਖਿਆ, ਮੰਗ, ਮੈਂ ਤੈਨੂੰ ਕੀ ਦੇਵਾਂ? ਹਾਲੇਲੂਇਆ। ਜਿੱਦਾਂ ਯਹੋਵਾ ਪਰਮੇਸ਼ਰ ਨੇ ਸੁਲੇਮਾਨ ਨੂੰ ਸੁਪਨੇ ਦੇ ਵਿੱਚ ਦਰਸ਼ਨ ਦੇ ਕੇ ਪੁੱਛਿਆ ਕਿ ਮੰਗ, ਮੈਂ ਤੈਨੂੰ ਕੀ ਦੇਵਾਂ, ਤੇ ਸੁਲੇਮਾਨ ਨੇ ਪਰਮੇਸ਼ਰ ਦੇ ਕੋਲੋਂ ਬੁੱਧ ਮੰਗੀ। ਤੋ ਸੱਚਮੁੱਚ ਪਰਮੇਸ਼ਰ ਨੇ ਸੁਲੇਮਾਨ ਨੂੰ ਬੁੱਧ ਦੇ ਨਾਲ ਨਾਲ ਉਹ ਸਾਰੀਆਂ ਆਸ਼ੀਸ਼ਾਂ ਬਰਕਤਾਂ ਵੀ ਦਿੱਤੀਆਂ ਜਿਹੜੀਆਂ ਕਿ ਪੂਰੀ ਦੁਨੀਆ ਦੇ ਵਿੱਚ ਨੰਬਰ 1 ਤੇ ਸੀਗੀਆਂ। ਤੇ ਸੱਚਮੁੱਚ ਸੁਲੇਮਾਨ ਨੂੰ ਇੱਕ ਬਹੁਤ ਵੱਡਾ ਬੁੱਧਵਾਨ ਰਾਜਾ ਬਣਾਇਆ। ਤੇ ਸੱਚਮੁੱਚ ਪਰਮੇਸ਼ਰ ਅਗਰ ਉਹਨੂੰ ਸੁਪਨੇ ਦੇ ਵਿੱਚ, ਸੁਲੇਮਾਨ ਨੂੰ ਸੁਪਨੇ ਦੇ ਵਿੱਚ ਦਰਸ਼ਨ ਦੇ ਕੇ ਉਹਨੂੰ ਆਸ਼ੀਸ਼ ਦੇ ਸਕਦੇ ਆ, ਬਰਕਤ ਦੇ ਸਕਦੇ ਆ, ਤੇ ਪਰਮੇਸ਼ਰ ਸਾਨੂੰ ਵੀ ਸੁਪਨੇ ਦੇ ਰਾਹੀਂ ਆਸ਼ੀਸ਼ ਔਰ ਬਰਕਤ ਦੇਣਗੇ। ਅੱਜ ਦੇ ਵਚਨ ਦਾ ਮਕਸਦ ਇਹੀ ਸੀ ਕਿ ਪਰਮੇਸ਼ਰ ਸਾਨੂੰ ਦੱਸ ਰਹੇ ਆ ਕਿ ਮੈਂ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇਣ ਦੇ ਲਈ ਜਾ ਰਿਹਾ ਹਾਂ। ਤਾਂ ਸੱਚਮੁੱਚ ਅਸੀਂ ਵੀ ਪਰਮੇਸ਼ਰ ਦੇ ਕੋਲੋਂ ਸੁਪਨਿਆਂ ਦੇ ਵਿੱਚ ਗੱਲਬਾਤ ਕਰਨ ਦਾ, ਪਰਮੇਸ਼ਰ ਤੋਂ ਦਰਸ਼ਨਾਂ ਦਾ ਜਿਹੜਾ ਆ ਵਰਦਾਨ ਮੰਗੀਏ ਔਰ ਸੱਚਮੁੱਚ ਇਹਨਾਂ ਵਰਦਾਨਾਂ ਦੇ ਨਾਲ ਔਰ ਇਸ ਵਚਨ ਦੇ ਨਾਲ ਸਭ ਜਣ ਰਲ ਕੇ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਕਿ ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸੁਲੇਮਾਨ ਨੂੰ ਦਰਸ਼ਨ ਦੇ ਵਿੱਚ ਆਖਿਆ, ਪੁੱਛਿਆ ਖੁਦਾਵੰਦ ਜੀ ਕਿ ਦੱਸ ਤੈਨੂੰ ਕੀ ਚਾਹੀਦਾ, ਤੇ ਸੁਲੇਮਾਨ ਨੇ ਬੁੱਧ ਮੰਗੀ। ਸੱਚਮੁੱਚ ਪਰਮੇਸ਼ਰ ਜੀ, ਅੱਜ ਤੁਸੀਂ ਸਾਡੇ ਸੁਪਨਿਆਂ ਦੇ ਵਿੱਚ ਵੀ ਆਓ ਖੁਦਾ, ਸਾਨੂੰ ਦਰਸ਼ਨਾਂ ਦੇ ਰਾਹੀਂ ਪਰਮੇਸ਼ਰ ਸਾਡੇ ਨਾਲ ਗੱਲਬਾਤ ਕਰੋ ਖੁਦਾਵੰਦ ਜੀ। ਸਾਨੂੰ ਵੀ ਪਰਮੇਸ਼ਰ ਜੀ ਆਪਣੇ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਬਲੈਸ ਕਰੋ ਖੁਦਾਵੰਦ ਜੀ, ਆਸ਼ੀਸ਼ ਬਰਕਤਾਂ ਦੇ ਨਾਲ ਬਲੈਸ ਕਰੋ ਮੇਰੇ ਪਰਮੇਸ਼ਰ, ਸਵਰਗੀ ਆਸ਼ੀਸ਼ਾਂ ਦੇ ਨਾਲ ਖੁਦਾ ਸਾਨੂੰ ਬਲੈਸ ਕਰੋ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਸਾਨੂੰ ਸਵਰਗੀ ਬੁੱਧ ਦੇ ਨਾਲ ਬਲੈਸ ਕਰਨਾ ਮੇਰੇ ਸਮਰਥੀ ਪਰਮੇਸ਼ਰ। ਔਰ ਸੱਚਮੁੱਚ ਖੁਦਾਵੰਦ ਜੀ, ਅੱਜ ਦੇ ਇਸ ਵਚਨ ਨੂੰ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ ਖੁਦਾ। ਸੱਚਮੁੱਚ ਤੁਸੀਂ ਸੁਪਨਿਆਂ ਰਾਹੀਂ ਗੱਲਾਂ ਕਰਦੇ ਹੋ ਖੁਦਾਵੰਦ ਜੀ। ਅੱਜ ਰਾਤ ਦੇ ਸਮੇਂ ਪਰਮੇਸ਼ਰ ਸਾਡੇ ਨਾਲ ਵੀ ਗੱਲਾਂ ਬਾਤਾਂ ਕਰੋ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਸਾਡੇ ਉੱਪਰ ਪ੍ਰਗਟ ਕਰੋ ਮੇਰੇ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਵੇ ਮੇਰੇ ਖੁਦਾ। ਇਹ ਵਚਨ ਵੈਰੀ ਦੀ ਕੋਈ ਵੀ ਸ਼ਕਤੀ ਸਾਡੇ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ ਮੇਰੇ ਜ਼ਿੰਦਾ ਜਲਾਲੀ ਪਰਮੇਸ਼ਰ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਇਹਨਾਂ ਵਚਨਾਂ ਦੇ ਦੁਆਰਾ ਅਸੀਂ ਬਹੁਤਾਇਤ ਦੇ ਨਾਲ ਖੁਦਾਵੰਦ ਜੀ ਸਵਰਗੀ ਆਸ਼ੀਸ਼ਾਂ ਨੂੰ ਪਾਈਏ ਖੁਦਾ। ਔਰ ਪ੍ਰਭੂ ਜੀ, ਸੱਚਮੁੱਚ ਪਰਮੇਸ਼ਰ ਜੀ, ਤੁਹਾਡੀ ਦਇਆ, ਰਹਿਮ, ਕਿਰਪਾ, ਫਜ਼ਲ, ਭਲਾਈ ਪਰਮੇਸ਼ਰ ਜੀ ਸਾਡੀ ਜ਼ਿੰਦਗੀਆਂ ਦੇ ਵਿੱਚ ਹੁੰਦੀ ਰਹੇ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਤੁਸੀਂ ਸਾਨੂੰ ਸਾਰਿਆਂ ਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਰਾਤ ਦੇ ਸਮੇਂ 'ਚ ਲੈ ਕੇ ਆਂਦਾ ਖੁਦਾ।
ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਹੁਣ ਤੱਕ ਜਿਉਂਦੇ ਦੀ ਧਰਤੀ ਤੇ ਜਿਉਂਦੇ ਰੱਖਿਆ ਹੈ ਪਰਮੇਸ਼ਵਰ ਜੀ। ਬਹੁਤ ਸਾਰੇ ਲੋਕ ਖੁਦਾ ਰਾਤ ਦੇ ਸਮੇਂ 'ਚ ਐਂਟਰ ਨਹੀਂ ਹੋ ਪਾਏ ਪ੍ਰਭੂ ਜੀ। ਬਹੁਤ ਸਾਰੇ ਲੋਕ ਤੁਹਾਡੇ ਵਚਨ ਤੋਂ ਬਿਨਾਂ ਚਲੇ ਗਏ, ਪਸ਼ਚਾਤਾਪ ਤੋਂ, ਮਾਫੀ ਤੋਂ ਬਿਨਾਂ ਚਲੇ ਗਏ ਮੇਰੇ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ, ਤੁਸੀਂ ਸਾਨੂੰ ਮਾਫੀ ਦਾ, ਪਸ਼ਚਾਤਾਪ ਦਾ ਮੌਕਾ ਦਿੱਤਾ ਹੈ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਤੌਬਾ ਕਰਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਮੇਰੇ ਮਹਾਨ ਖੁਦਾਵੰਦ ਜੀ, ਸਾਨੂੰ ਮਾਫ ਕਰਨਾ ਖੁਦਾ। ਔਰ ਖੁਦਾਵੰਦ ਜੀ, ਸਾਡਾ ਉੱਠਣਾ, ਬੈਠਣਾ, ਚੱਲਣਾ, ਫਿਰਨਾ ਪਵਿੱਤਰ ਕਰਨਾ ਖੁਦਾ, ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਰ, ਸਾਡੀ ਚਾਲ ਖੁਦਾਵੰਦ ਜੀ, ਸਾਡਾ ਪਰਮੇਸ਼ਰ ਜੀ ਸੁਭਾਅ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਖੁਦਾ, ਸਾਡੇ ਕੰਮ ਤੁਹਾਨੂੰ ਪਸੰਦ ਆਵਣ ਵਾਲੇ ਹੋਣ ਮੇਰੇ ਸਮਰਥੀ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਦਿਨ ਭਰ ਸੰਭਾਲਣ ਦੇ ਲਈ ਖੁਦਾ। ਦਿਨ ਭਰ ਵਿੱਚ ਤੁਸੀਂ ਸਾਨੂੰ ਅੱਛੀਆਂ ਬਰਕਤਾਂ ਦੇ ਨਾਲ ਖੁਦਾ, ਅੱਛੇ ਭੋਜਨਾਂ ਦੇ ਨਾਲ, ਅੱਛੇ ਕੱਪੜਿਆਂ ਦੇ ਨਾਲ ਪਰਮੇਸ਼ਰ, ਹਰ ਇੱਕ ਅੱਛੀ ਵਸਤੂ ਦੇ ਨਾਲ ਬਲੈਸ ਕੀਤਾ ਪਰਮੇਸ਼ਰ ਜੀ। ਤੁਸੀਂ ਸਾਡੀਆਂ ਕਮੀਆਂ ਘਟੀਆਂ ਨੂੰ ਸਵਰਗੀ ਰਾਜ ਖਜ਼ਾਨਿਆਂ 'ਚੋਂ ਪੂਰਾ ਕੀਤਾ, ਤੁਹਾਡਾ ਧੰਨਵਾਦ ਕਰਦੇ ਹਾਂ ਸਮਰਥੀ ਪਰਮੇਸ਼ਰ ਜੀ। ਧੰਨਵਾਦ ਕਰਦੇ ਮਹਾਨ ਖੁਦਾਵੰਦ ਜੀ ਅੱਜ ਰਾਤ ਦੇ ਲਈ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਨੇ ਖੁਦਾਵੰਦ ਜੀ, ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਪਾਕ ਪਵਿੱਤਰ ਹੱਥਾਂ 'ਚ ਲਓ ਮੇਰੇ ਸਮਰਥੀ ਪਰਮੇਸ਼ਰ ਜੀ। ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਮੇਰੇ ਮਹਾਨ ਖੁਦਾ। ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੋਹਣੇ ਨਾ ਪਾਏ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਖਾਸ ਰਾਤ ਦੇ ਸਮੇਂ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ। ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਦਿਨ ਭਰ ਵਿੱਚ ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਨੇ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਸਾਰੇ ਭੈਣ ਭਰਾਵਾਂ ਨੂੰ ਪਰਮੇਸ਼ਰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ ਮੇਰੇ ਸਮਰਥੀ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਹਾਂ ਖਾਸ ਰਾਤ ਦੇ ਸਮੇਂ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਅੱਜ ਰਾਤ ਦੇ ਸਮੇਂ ਦੇ ਵਿੱਚ ਖੁਦਾਵੰਦ ਜੀ, ਸਾਰੇ ਹੀ ਭੈਣ ਭਰਾਵਾਂ ਨੂੰ, ਸਾਰੇ ਘਰਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਸੰਭਾਲ ਕੇ ਰੱਖਣਾ ਮੇਰੇ ਮਹਾਨ ਖੁਦਾਵੰਦ ਜੀ। ਕਿਸੇ ਵੀ ਭੈਣ ਭਰਾ ਨੂੰ ਪਰਮੇਸ਼ਰ ਜੀ ਰਾਤ ਦੇ ਸਮੇਂ ਕੋਈ ਵੀ ਵੈਰੀ ਦੀ ਸ਼ਕਤੀ ਡਿਸਟਰਬ ਨਾ ਕਰਨੇ ਪਾਏ ਮੇਰੇ ਮਹਾਨ ਖੁਦਾ। ਕੋਈ ਜਾਦੂ ਟੂਣੇ ਦੀ ਸਪਿਰਿਟ ਪਰਮੇਸ਼ਰ ਜੀ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਉੱਤੇ ਚੱਲਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਸਮਰਥੀ ਪਰਮੇਸ਼ਰ ਜੀ। ਹਰ ਇੱਕ ਭੈਣ ਭਰਾ ਨੂੰ ਖੁਦਾਵੰਦ ਜੀ ਤੁਹਾਡੇ ਸਵਰਗੀ ਦੂਤ ਪਰਮੇਸ਼ਰ ਜੀ ਇਰਦ ਗਿਰਦ ਤੋਂ ਘੇਰ ਕੇ ਰੱਖਣ ਖੁਦਾਵੰਦ ਜੀ। ਔਰ ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਦੀ ਵਾੜ ਇਹਨਾਂ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਮੰਗਦੇ ਆ ਮੇਰੇ ਮਹਾਨ ਖੁਦਾ। ਜਿਨ੍ਹਾਂ ਭੈਣ ਭਰਾਵਾਂ ਰਾਤ ਦੇ ਸਮੇਂ ਸੁਪਨੇ ਆਉਂਦੇ ਖੁਦਾ, ਬੁਰੇ ਸੁਪਨੇ ਆਉਂਦੇ, ਬੁਰੇ ਖਿਆਲ ਆਉਂਦੇ, ਬੁਰੇ ਵਿਚਾਰ ਆਉਂਦੇ ਮੇਰੇ ਸਮਰਥੀ ਪਰਮੇਸ਼ਰ ਜੀ, ਉਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਖੁਦਾਵੰਦ ਜੀ ਤੁਹਾਡੇ ਹੱਥਾਂ ਸੌਂਪਦੇ ਹਾਂ ਖੁਦਾ। ਸੁਪਨਿਆਂ ਦੇ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰੋ ਮੇਰੇ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਜੀ, ਇਹਨਾਂ ਦੇ ਮਨਾਂ ਦੇ ਸੋਚਾਂ ਵਿਚਾਰਾਂ ਤੇ ਆਪਣਾ ਕਬਜ਼ਾ ਵਾਸ ਕਰੋ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਜਿਨ੍ਹਾਂ ਘਰਾਂ ਪਰਿਵਾਰਾਂ ਦੇ ਵਿੱਚ ਖੁਦਾਵੰਦ ਜੀ ਲੜਾਈ ਝਗੜੇ ਦਾ ਕਲੇਸ਼ ਦਾ ਸਪਿਰਿਟ ਕੰਮ ਕਰਦਾ ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਲੜਾਈ ਝਗੜੇ ਦਾ ਗੰਦਾ ਸਪਿਰਿਟ ਪਰਮੇਸ਼ਵਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰੋਂ ਨਸ਼ਟ ਹੋ ਜਾਵੇ, ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਖਤਮ ਹੋ ਜਾਵੇ ਮੇਰੇ ਮਹਾਨ ਖੁਦਾ। ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਪਰਮੇਸ਼ਵਰ ਤੁਹਾਡਾ ਪਵਿੱਤਰ ਆਤਮਾ ਚੱਲਦਾ ਫਿਰਦਾ ਨਜ਼ਰ ਆਵੇ ਮੇਰੇ ਮਹਾਨ ਖੁਦਾਵੰਦ ਜੀ। ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਪ੍ਰਭੂ ਜੀ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਹੇ ਖੁਦਾਵੰਦ ਜੀ। ਜਿਨ੍ਹਾਂ ਭੈਣਾਂ ਭਾਈਆਂ ਰਾਤ ਦੇ ਸਮੇਂ ਪਰਮੇਸ਼ਵਰ ਜੀ ਸੌਂਦੇ ਸਮੇਂ ਬੇਚੈਨੀ ਹੁੰਦੀ ਆ ਖੁਦਾਵੰਦ ਜੀ, ਕਿਸੇ ਤਰ੍ਹਾਂ ਦਾ ਦਰਦ, ਬੋਝ, ਚਿੰਤਾ, ਡਿਪਰੈਸ਼ਨ ਖੁਦਾਵੰਦ ਜੀ ਇਹਨਾਂ ਨੂੰ ਪਰੇਸ਼ਾਨ ਕਰਦੀ ਆ, ਜੋ ਇਹਨਾਂ ਨੂੰ ਨੀਂਦ ਨਾ ਆਉਣ ਦੀ ਪ੍ਰੋਬਲਮ ਆ ਮੇਰੇ ਖੁਦਾਵੰਦ ਜੀ, ਹਰ ਇੱਕ ਨੀਂਦ ਨਾ ਆਉਣ ਦੀ ਪ੍ਰੋਬਲਮ ਨੂੰ ਖਤਮ ਕਰੋ ਮੇਰੇ ਮਹਾਨ ਖੁਦਾਵੰਦ ਜੀ। ਜੋ ਵੀ ਵੈਰੀ ਪਰਮੇਸ਼ਵਰ ਜੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਦਾਵੰਦ ਜੀ ਤਣਾਅ ਪਾਉਂਦਾ ਹੈ ਪਰਮੇਸ਼ਵਰ ਜੀ, ਬੇਚੈਨੀ ਪਾਉਂਦਾ ਮੇਰੇ ਮਹਾਨ ਖੁਦਾ, ਹਰ ਇੱਕ ਉਹ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਮੇਰੇ ਮਹਾਨ ਖੁਦਾ। ਦਇਆ ਕਰੋ ਪਰਮੇਸ਼ਵਰ, ਇਹਨਾਂ ਘਰਾਂ ਪਰਿਵਾਰਾਂ ਨੂੰ ਖੁਦਾਵੰਦ ਜੀ ਤੁਸੀਂ ਸੰਭਾਲ ਕੇ ਰੱਖੋ ਮੇਰੇ ਮਹਾਨ ਖੁਦਾ। ਬੱਚਿਆਂ ਨੂੰ ਆਗਿਆਕਾਰੀ ਵਾਲਾ ਮਨ ਦਿਓ ਪਰਮੇਸ਼ਵਰ ਜੀ। ਹਸਬੈਂਡ ਵਾਈਫਸ ਦੇ ਵਿੱਚ ਖੁਦਾਵੰਦ ਜੀ ਆਪਸੀ ਮਿਲਵਰਤਨ ਪਿਆਰ ਹੋਵੇ ਮੇਰੇ ਖੁਦਾਵੰਦ ਜੀ। ਹਰ ਇੱਕ ਹਸਬੈਂਡ ਵਾਈਫ ਇੱਕ ਦੂਜੇ ਦੇ ਲਈ ਵਫਾਦਾਰ ਹੋਵੇ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਪਰਮੇਸ਼ਵਰ ਜੀ ਇਹਨਾਂ ਦੇ ਜ਼ਿੰਦਗੀਆਂ ਦੇ ਵਿੱਚੋਂ ਖੁਦਾਵੰਦ ਜੀ ਫੇਲੀਅਰ ਦਾ ਗੰਦਾ ਸਪਿਰਿਟ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਕੈਂਸਲ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੇਰੇ ਮਹਾਨ ਖੁਦਾ। ਇਹਨਾਂ ਦੇ ਹੱਥਾਂ ਨੂੰ ਪਰਮੇਸ਼ਵਰ ਜੀ ਵੰਡਣ ਵਾਲਾ ਬਣਾਓ ਖੁਦਾਵੰਦ ਜੀ, ਮੰਗਣ ਵਾਲਾ ਨਹੀਂ ਮੇਰੇ ਮਹਾਨ ਖੁਦਾ। ਤੁਹਾਡੇ ਬੱਚੇ ਹਰ ਇੱਕ ਕਰਜ਼ੇ ਤੋਂ ਫ੍ਰੀ ਹੋ ਜਾਣ ਮੇਰੇ ਮਹਾਨ ਖੁਦਾ। ਹਰ ਇੱਕ ਕਰਜ਼ੇ ਦੀ ਸਪਿਰਿਟ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚੋਂ ਕੈਂਸਲ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਮਹਾਨ ਖੁਦਾ ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਵਰ ਜੀ। ਪ੍ਰਭੂ ਜੀ ਸੁਪਨਿਆਂ ਦੇ ਰਾਹੀਂ ਖੁਦਾਵੰਦ ਜੀ ਸੱਚਮੁੱਚ ਤੁਹਾਡੇ ਸਵਰਗੀ ਦੂਤ ਪਰਮੇਸ਼ਵਰ ਜੀ ਤੁਹਾਡੇ ਬੱਚਿਆਂ ਦੀ ਅਗਵਾਈ ਕਰਨ ਮੇਰੇ ਮਹਾਨ ਖੁਦਾ। ਪ੍ਰਭੂ ਜੀ ਕੋਈ ਵੀ ਬੁਰਾ ਸੁਪਨਾ ਪ੍ਰਭੂ ਜੀ ਇਹਨਾਂ ਨੂੰ ਨਾ ਆਣੇ ਪਾਏ ਖੁਦਾਵੰਦ ਜੀ। ਕੋਈ ਵੀ ਐਸੀ ਜਗ੍ਹਾ ਨਾ ਹੋਵੇ ਪਰਮੇਸ਼ਵਰ ਜੀ ਜਿੱਥੇ ਵੈਰੀ ਦੇ ਲੁਕਣ ਦੀ ਥਾਂ ਬਚੇ ਮੇਰੇ ਮਹਾਨ ਖੁਦਾ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਸੌਂਦੇ ਸਮੇਂ ਪਰਮੇਸ਼ਵਰ ਜੀ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾਵੰਦ ਜੀ, ਸਵਰਗ ਰਾਜ ਤੋਂ ਇਹਨਾਂ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਵਰ ਜੀ। ਸੱਚਮੁੱਚ ਪਰਮੇਸ਼ਵਰ ਜੀ ਆਪਣੇ ਗੁੱਝੇ ਭੇਦਾਂ ਨੂੰ ਇਹਨਾਂ ਤੇ ਪ੍ਰਗਟ ਕਰਨਾ ਮੇਰੇ ਮਹਾਨ ਖੁਦਾਵੰਦ ਜੀ। ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਇਹਨਾਂ ਨੂੰ ਬਲੈਸ ਕਰਨਾ ਸਮਰਥੀ ਪਰਮੇਸ਼ਵਰ। ਸੱਚਮੁੱਚ ਖੁਦਾਵੰਦ ਜੀ ਕਿਸੇ ਵੀ ਚੰਗੀ ਚੀਜ਼ ਦੀ ਥੋੜ ਇਹਨਾਂ ਘਰਾਂ ਵਿੱਚ ਨਾ ਹੋਵੇ ਪ੍ਰਭੂ ਜੀ। ਇਬਰਾਹਿਮ, ਇਸਹਾਕ, ਯਾਕੂਬ ਵਾਲੀ ਬਰਕਤ ਇਹਨਾਂ ਨੂੰ ਦੇਣਾ ਮੇਰੇ ਸਮਰਥੀ ਪਰਮੇਸ਼ਵਰ। ਜਦ ਵੀ ਤੁਹਾਡੇ ਬੱਚੇ ਸੁਬਹ ਉੱਠਣ ਖੁਦਾ, ਤੁਹਾਡੇ ਨਾਮ ਦੇ ਵਿੱਚ ਪਰਮੇਸ਼ਵਰ ਜੀ ਤੁਹਾਡੇ ਪਵਿੱਤਰ ਆਤਮਾ ਦੀ ਭਰਪੂਰੀ ਦੇ ਨਾਲ ਖੁਦਾਵੰਦ ਜੀ ਭਰੇ ਹੋਏ ਉੱਠਣ ਮੇਰੇ ਮਹਾਨ ਖੁਦਾਵੰਦ ਜੀ, ਆਨੰਦ ਦੇ ਨਾਲ ਭਰਪੂਰ ਹੋ ਕੇ ਉੱਠਣ ਮੇਰੇ ਸਮਰਥੀ ਪਰਮੇਸ਼ਵਰ। ਔਰ ਪ੍ਰਭੂ ਜੀ ਸੁਬਹ ਦੀ ਪਹਿਲੀ ਭੇਟ ਪਰਮੇਸ਼ਵਰ ਜੀ ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ ਪ੍ਰਭੂ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਲੈ ਕੇ ਆਉਣ ਮੇਰੇ ਮਹਾਨ ਖੁਦਾਵੰਦ ਜੀ। ਹਰ ਤਰ੍ਹਾਂ ਦਾ ਆਲਸ ਦਾ, ਸੁਸਤੀ ਦਾ ਗੰਦਾ ਸਪਿਰਿਟ ਪਰਮੇਸ਼ਵਰ ਜੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਨਸ਼ਟ ਕਰਨਾ ਖੁਦਾ, ਜੋ ਇਹਨਾਂ ਨੂੰ ਤੁਹਾਡੇ ਤੱਕ ਪਹੁੰਚਣ ਤੋਂ ਰੋਕਦਾ ਹੈ ਮੇਰੇ ਮਹਾਨ ਖੁਦਾ। ਦਇਆ ਕਰਨਾ ਪਰਮੇਸ਼ਵਰ ਜੀ। ਮੈਂ ਵਿਸ਼ਵਾਸ ਕਰਦੀ ਖੁਦਾਵੰਦ ਜੀ ਕਿ ਤੁਸੀਂ ਮੇਰੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਿਆ ਹੈ ਤੇ ਕਬੂਲ ਕੀਤਾ ਹੈ ਪਰਮੇਸ਼ਵਰ ਜੀ। ਹਰ ਇੱਕ ਭੈਣ ਭਰਾ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।